ਇਹਦੀ ਹੋਰ ਲੋਕੇਸ਼ਨ ਤੇ ਪਾ, ਉੱਧਰ ਲੈ ਕੇ ਜਾ ਕੇ ਪਾ ਉਹਨੂੰ।
ਹਾਂਜੀ, ਹੁਣ ਦੱਸੋ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜਿਹੜਾ ਉਰੇ ਚਿੱਟਾ ਬੰਦ ਨਹੀਂ ਹੋਣਾ ਚਾਹੀਦਾ?
ਬਾਈ ਜੀ, ਬੰਦ ਹੋਣਾ ਚਾਹੀਦਾ, ਉਰੇ ਤਾਂ ਜਣਾ ਖਣਾ।
ਅੱਜ ਜਿਹਦੇ ਮੋਢੇ ਤੇ ਤੂੰ ਹੱਥ ਰੱਖਿਆ, ਤੈਨੂੰ ਪਤਾ ਵੀ ਇਹ ਵੀ ਮੁੰਡਾ ਐਡਿਕਟ ਆ?
ਹਾਂ ਜੀ।
ਕੱਲ੍ਹ ਮੁੰਡੇ ਲਾ ਰਿਹਾ ਸੀ ਨਾ ਤੂੰ, ਸੱਚੋ ਦਿਲਾ ਦੱਸ, ਤੇਰੀ ਵੀਡੀਓ ਵਾਇਰਲ ਹੋਈ ਹੋਈ ਹੈ, ਲਾ ਰਿਹਾ ਸੀ ਨਾ ਪੁੱਤ? ਫਿਰ ਤੁਸੀਂ ਚਾਹੁੰਦੇ ਹੋ ਵੀ ਇਹ ਚਿੱਟਾ ਬੰਦ ਹੋਣਾ ਚਾਹੀਦਾ, ਨਸ਼ਾ?
ਹੋਣਾ ਚਾਹੀਦਾ।
ਇਹਦੇ ਨਾਲੋਂ ਵਧੀਆ ਤਾਂ ਅਫੀਮ ਭੁੱਕੀ ਆ ਜਾਣੀ ਚਾਹੀਦੀ ਆ। ਹੈਂ? ਅਫੀਮ ਭੁੱਕੀ ਆਣੀ ਚਾਹੀਦੀ ਆ। ਤੇ ਤੁਹਾਡੇ ਵਰਗਾ ਵੀ ਕਾਰਡ ਲਾ ਕੇ ਕੋਈ ਚੋਰੀਆਂ ਤਾਂ ਨਹੀਂ ਕਰੂਗਾ, ਕੋਈ ਲੁੱਟ ਖੋਹ ਤਾਂ ਨਹੀਂ ਕਰੂਗਾ, ਜਾ ਕੇ ਆਪਣੇ ਦਿਹਾੜੀਆਂ ਲਾਉਂਗੇ। ਹੈਂ?
ਉਮਰ ਦੇਖ ਲਓ ਕਿੰਨੀ ਕੁ ਹੈ ਇਹਦੀ, ਉੱਥੇ ਬੰਗਾਲਿਆਂ ਦੀ ਮਿੰਨਤਾਂ ਕਰਦਾ ਫਿਰਦਾ ਹੁੰਦਾ ਜੀ।
ਨਾਮ ਖਰਾਬ ਹੋਇਆ ਪਿਆ ਆਹ ਮੋੜ ਕਰਕੇ, ਸਰੇਆਮ ਵਿਕਦਾ ਚਿੱਟਾ ਮਾਸਟਰ।
ਸਾਡੇ ਯਾਰ ਰਿਸ਼ਤੇਦਾਰ ਨਿਕਲ ਆ ਜਾਣ ਨਾ ਜੇ ਪੈਦਲ, ਉਹਨਾਂ ਨੂੰ ਰੋਕ ਕੇ ਪੁੱਛਣ ਲੱਗ ਜਾਣਗੇ ਵੀ ਕੀ ਚਾਹੀਦਾ ਤੁਹਾਨੂੰ, ਚਿੱਟਾ ਚਾਹੀਦਾ ਜਾਂ ਗਾਂਜਾ ਚਾਹੀਦਾ। ਤੇ ਆਹ ਜੀ ਮੁੰਡਾ ਉਹ ਜਿਹੜਾ ਮੰਨਿਆ। ਕਾਕੇ, ਕੀ ਕਹੇਂਗਾ ਵੀਰੇ, ਦਿਲ ਤੋਂ ਦੱਸੀਂ।
ਵੀਰੇ, ਮੈਂ ਦਿਲ ਤੋਂ ਕਹਿ ਰਿਹਾ, ਬੰਦ ਹੋਣਾ ਚਾਹੀਦਾ ਭੈਣ ਚੋ, ਅਸੀਂ ਇੰਨੀ ਜ਼ਿੰਦਗੀ ਦੇ
ਇਹਦੇ ਮਾਂ ਤੇ ਬਾਪ ਇਹਦੇ ਮੁੰਡੇ ਦੇ ਦੁਖੀ ਨੇ ਬਹੁਤ।
ਬਹੁਤ ਦੁਖੀ ਨੇ ਜੀ, ਮੈਂ ਖੁਦ ਬਹੁਤ ਦੁਖੀ ਹਾਂ ਵੀਰੇ।
ਆ ਗਿਆ, ਮੈਂ ਉਹਨੂੰ ਸੁਰਿੰਦਰ ਨੂੰ ਲੈਣ ਆਇਆ ਸੀ ਬਸ।
ਇਹ ਮੁੰਡਾ ਬਹੁਤ ਦੁਖੀ ਆ।
ਮੈਂ ਤਾਂ ਬਹੁਤ ਦੁਖੀ ਹਾਂ ਵੀਰੇ।
ਕਾਕੇ, ਲਾਸਟ ਇੱਕ ਜੇ ਅੰਤ ਦੇ ਵਿੱਚ ਜੇ ਪ੍ਰਮਾਤਮਾ ਵੱਲੋਂ ਜੇ ਤੈਨੂੰ ਕੋਈ ਪਰਮਾਤਮਾ ਦੇ ਨਾਮ ਦੀ ਗੱਲ।
ਜੇ ਰੱਬ ਸਾਨੂੰ ਕੋਈ ਜ਼ਹਿਰ ਖਾਣ ਨੂੰ ਤਿਆਰ ਆਂ ਜੀ, ਪਰ ਚਿੱਟਾ ਬੰਦ ਹੋਣਾ ਚਾਹੀਦਾ। ਅਸੀਂ ਆਪਣੀ ਮੌਤ ਦੇ ਦਾਂਗੇ, ਪਰ ਚਿੱਟਾ ਬੰਦ ਹੋਣਾ ਚਾਹੀਦਾ।
ਵਾਹਿਗੁਰੂ।
ਯਾਰ ਵੀਰੇ, ਉਰੇ ਆਮ ਵਿਕਦਾ, ਜਦ ਉਰੇ ਆਮ ਵਿਕ ਰਿਹਾ, ਜਿਹੜੇ ਮਰਜ਼ੀ ਬੰਦੇ ਨੂੰ ਆਮ ਨੂੰ ਵੀ ਭੇਜ ਕੇ ਦੇਖ ਲਓ, ਉਹਨੂੰ ਵੀ ਦੇਣਗੇ ਇਹ। ਜਦ ਅਗਲਾ ਪੈਸੇ ਦਊਗਾ ਉਹਨੂੰ, ਮਿੰਟ ਤੋਂ ਪਹਿਲਾਂ ਚੀਜ਼ ਦਿੰਦੇ ਨੇ।
ਉਹ ਜਿਹੜੇ ਉਰੇ ਮੁੰਡਿਆਂ ਦੀ ਵੀਡੀਓ ਨਹੀਂ ਸੀ ਵਾਇਰਲ ਹੋਈ, ਜਿਹੜੀ ਦੋ ਆਪਣੇ ਬਾਥਰੂਮ 'ਚ ਟੀਕਾ, ਬਾਥਰੂਮ ਵਾਲੀ ਜਗ੍ਹਾ ਟੀਕਾ ਲਾਉਂਦੇ ਨੇ?
ਹਾਂਜੀ, ਹਾਂਜੀ।
ਉਹ ਉਧਾਰ ਲੈ ਕੇ ਜਾਂਦੇ ਨੇ ਇਹਨਾਂ ਕੋਲ। ਇੰਨਾ ਕਿੰਨਾ ਕੁ ਰੁਪਈਆ ਇਹਨਾਂ ਕੋਲ?
ਉਧਾਰ ਵੀਰੇ ਕੌਣ ਦਿੰਦਾ ਉਧਾਰ? ਕੋਈ ਨਹੀਂ।
ਨਾਲੇ ਉਰੇ ਕਹਿੰਦੇ ਵੀ ਪ੍ਰਾਪਰਟੀਆਂ ਵੀ ਖਾਸੀਆਂ ਖਰੀਦ ਲਈਆਂ।
ਹਾਂ ਜੀ, ਹਾਂ, ਬਹੁਤ।
ਹੈਂ?
ਸਭ ਕੁਝ ਜ਼ਬਤ ਹੋਣਾ ਚਾਹੀਦਾ ਜੀ ਇਹਨਾਂ ਦਾ ਤਾਂ।
ਨਾਲੇ ਕਹਿੰਦੇ ਗੱਡੀਆਂ 'ਚ ਫਿਰਦੇ ਨੇ ਮੁੰਡੇ ਇਹਨਾਂ ਦੇ।
ਹਾਂ, ਇਹਨਾਂ ਦੇ ਮੁੰਡੇ ਆਪ ਭੈਣ ਚੋ ਗੱਡੀਆਂ 'ਚ ਫਿਰ ਰਹੇ ਆ, ਦੂਸਰਿਆਂ ਨੂੰ ਚਿੱਟੇ ਤੇ ਲਾਇਆ ਹੋਇਆ।
ਇਹ ਇਹਨਾਂ ਦੀ ਆਪਣੀਆਂ ਗੱਡੀਆਂ ਨੇ ਕਾਕੇ?
ਬਿਲਕੁਲ, ਇਹਨਾਂ ਦੀ ਆਪਣੀਆਂ ਗੱਡੀਆਂ ਨੇ।
ਬਿਲਕੁਲ, ਇਹਨਾਂ ਦੀਆਂ ਆਪਣੀਆਂ ਨੇ ਜੀ।
ਹੈਂ?
ਮੁੰਡੇ ਨੇ ਕੰਮ ਵੀ ਕਰਿਆ ਉਹਨਾਂ ਕੋਲ।
ਉਹਨਾਂ ਦੀਆਂ ਆਪਣੀਆਂ ਨੇ ਜੀ।
ਆਪਣੀਆਂ ਗੱਡੀਆਂ ਨੇ।
ਐਡੇ ਐਡੇ ਮੋਟਰਸਾਈਕਲ ਲੈ ਕੇ ਘੁੰਮ ਰਹੇ ਨੇ।
ਕਿਲੋਆਂ ਤੇ 2-2, 5-5 ਕਿਲੋ ਦੇ ਹਿਸਾਬ ਨਾਲ ਚਿੱਟਾ ਆ ਰਿਹਾ ਜੀ।
ਹੁਣ ਇਹਦੀ ਉਮਰ ਦੇਖ ਲਓ ਕਿੰਨੀ ਕੁ।
5-5 ਕਿਲੋ ਦੇ ਹਿਸਾਬ ਨਾਲ।
ਆਹ ਦੇਖੋ, ਮੁੰਡੇ ਨੇ ਕੰਮ ਕਰਿਆ ਜੀ।
ਹੈਂ?
ਇਹਦੀ ਉਮਰ ਦੇਖ ਲਓ ਜੀ ਕਿੰਨੀ ਕੁ ਆ।
ਕਿੱਡੇ ਕਿੱਡੇ ਡਲੇ ਆਏ ਨੇ, ਦੱਸੋ।
ਮਿੰਨਤਾਂ ਕਰਦਾ ਫਿਰਦਾ ਹੁੰਦਾ ਜੀ ਇਹ।
ਮੈਂ ਉਹਨਾਂ ਦੇ ਕੋਲ ਕੰਮ ਵੀ ਕਰਿਆ ਜੀ, ਕੰਮ ਕਰਿਆ, ਪਰ ਆਪਾਂ ਇੰਨਾ ਨਹੀਂ ਕੀਤਾ ਜੀ।
ਬੇਟਾ, ਤੂੰ ਤਾਂ ਕੰਮ ਹੀ ਕਰਿਆ ਬੇਟਾ, ਤੂੰ ਕਿਹੜਾ ਵੇਚਦਾ ਸੀ? ਤੇਰੇ ਕੋਲ ਤਾਂ ਊਂ ਸੀਗਾ ਵੀ ਤੂੰ ਲੈਟਰਿਨ ਬਾਥਰੂਮ ਸਾਫ਼ ਕਰ।
ਹਾਂ, ਲਾਣ ਜੋਗਾ ਦੇ ਦੇ।
ਲੈਟਰਿਨ ਬਾਥਰੂਮ ਦਾ ਕੰਮ ਕਰਿਆ ਤੈਂ। ਫਿਰ ਕੀ ਹੋ ਗਿਆ ਜੇ ਤੂੰ ਕੰਮ ਕਰਿਆ? ਤੂੰ ਕਿਹੜਾ ਵੇਚਦਾ ਸੀ?
ਜਦ ਤੁਸੀਂ ਮੇਰੀ ਵੀਡੀਓ ਪਾਤੀ ਜੀ।
ਹਾਂ।
ਇਹਨਾਂ ਨੇ ਮੈਨੂੰ ਵਾੜਨਾ ਬੰਦ ਕਰਤਾ ਜੀ।
ਅੱਛਾ।
ਕਹਿੰਦੇ ਤੇਰੀ ਵੀਡੀਓ ਆਈ ਹੋਈ ਹੈ, SHO ਤੈਨੂੰ ਚੱਕਣ ਨੂੰ ਫਿਰਦਾ। ਮੈਂ ਕਿਹਾ ਜੇ ਸਾਨੂੰ ਚੱਕਦਾ ਜੀ, ਫਿਰ ਅਸੀਂ ਕਾਹਨੂੰ ਤੁਹਾਡਾ ਨਾਮ ਲੈਂਦੇ?
ਆਹ ਵੀਡੀਓ ਦੇ ਮਾਧਿਅਮ ਰਾਹੀਂ ਮੈਂ SHO ਸਾਹਿਬ ਨੂੰ ਬੇਨਤੀ ਕਰਦਾ, ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਵੀ ਆਹ ਮੁੰਡਾ ਗਰੀਬ ਆ ਜੀ, ਐਡਿਕਟ ਆ। ਜੇ ਇਹਨੂੰ ਕੋਈ ਤੁਸੀਂ ਚੱਕੋਗੇ ਤਾਂ ਇਹਨੂੰ ਉਸ ਹਿਸਾਬ ਨਾਲ ਚੱਕਿਓ ਵੀ ਇਹਦਾ ਇਲਾਜ ਕਰਾ ਸਕੋ, ਨਾ ਕਿ ਉਸ ਹਿਸਾਬ ਨਾਲ ਚੱਕੋ ਵੀ ਇਹਨੂੰ ਚੱਕ ਕੇ ਜੇਲ੍ਹਾਂ 'ਚ ਪਾਓ। ਜਿੰਨੇ ਵੀ ਮੁੰਡੇ ਨੇ ਉਰੇ।
ਠੀਕ ਹੈ ਨੀ ਬਾਈ? ਕਿਉਂਕਿ ਇਹ ਤਾਂ ਮੁੰਡੇ ਵਿਚਾਰੇ ਪੀਣ ਵਾਲੇ ਨੇ, ਹੁਣ ਇੱਕ ਦੂਜੇ ਦੀ ਆਪਣਾ ਡੰਗ ਸਾਰਨ ਪਿੱਛੇ।
ਉਰੇ ਤਾਂ ਬੰਦ ਹੋਣਾ ਚਾਹੀਦਾ, ਜਦ ਤੱਕ ਬੰਦ ਨਹੀਂ ਹੁੰਦਾ, ਜਦ ਤੱਕ ਕੋਈ ਹੱਲ ਨਹੀਂ ਹੁੰਦਾ ਜੀ।
ਤੁਸੀਂ ਤਾਂ ਇੱਕ ਦੂਜੇ ਨੂੰ ਤਾਂ ਦਵਾ ਦਿੰਦੇ ਹੋ ਵੀ ਇੱਕ ਦੂਜੇ ਦਾ ਡੰਗ ਸਾਰ ਦੋ।
ਬਾਈ ਜੀ, ਆਪਾਂ ਨਹੀਂ ਇਹਨਾਂ ਦੇ, ਆਪਾਂ ਉਰੇ ਦੇਖੀਦਾ ਜਨਤਾ ਮਰਦੀ ਆ, ਟੀਕੇ ਲਾਉਂਦੇ ਨੇ ਬੱਸ ਸਟੈਂਡ ਤੇ ਦੇਖ।
ਅੱਛਾ, ਕੱਲਾ ਉਰੇ ਵੀਰੇ ਚਿੱਟਾ ਹੀ ਵਿਕਦਾ ਕਿ ਹੋਰ ਵੀ ਕੁਛ ਆ?
ਚਿੱਟਾ, ਗਾਂਜਾ, ਜੋ ਮਰਜ਼ੀ ਲੈ ਲਓ ਜੀ, ਪੈਸੇ ਦੋ ਉਰੇ, ਜੋ ਮਰਜ਼ੀ ਲੈ ਲਓ, ਸਭ ਕੁਝ ਮਿਲਦਾ ਉਰੇ ਜੀ। ਕੀ ਨਹੀਂ ਮਿਲਦਾ ਉਰੇ ਜੀ, ਦੱਸੋ? ਗਾਂਜਾ ਇਹ ਵੇਚਦੇ ਨੇ, ਚਿੱਟਾ ਇਹ ਵੇਚਦੇ ਨੇ, ਗੋਲੀਆਂ ਇਹ ਵੇਚਦੇ ਨੇ ਜੀ।
ਤੁਸੀਂ ਸੱਚਿਓਂ ਦਿਲ ਤੋਂ ਛੱਡਣਾ ਚਾਹੁੰਦੇ ਹੋ?
ਬਾਈ ਜੀ, ਆਪਾਂ ਤਾਂ ਪੀਂਦੇ ਨਹੀਂ, ਆਪਾਂ ਪੀਂਦੇ ਸੀਗੇ।
ਤੁਸੀਂ ਛੱਡਣਾ ਚਾਹੁੰਦੇ ਹੋ ਬਾਈ ਦਿਲ ਤੋਂ?
ਛੱਡਤਾ ਜੀ।
ਹੈਂ?
ਮੈਂ ਤਾਂ ਜੀ ਉਸੇ ਦਿਨ ਦਾ ਛੱਡਤਾ ਜਿਸ ਦਿਨ ਦਾ ਤੁਸੀਂ ਮੇਰੀ ਵੀਡੀਓ ਬਣਾਈ ਸੀ। ਮੈਂ ਉਸੇ ਦਿਨ ਦਾ ਤੋੜ ਕੇ ਆਈ, ਦੇਖ ਲਓ।
ਤੇ ਜਿਹੜੇ ਵੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਡੇ ਚੈਨਲ ਦੀ ਵੀਡੀਓ ਦੇਖ ਰਹੇ ਹੋ, ਜਿਹੜੇ ਕਹਿੰਦੇ ਨੇ ਵੀ ਅਸੀਂ ਮਾਨਵਤਾ ਦਾ ਪ੍ਰਤੀਕ ਆ, ਠੀਕ ਆ, ਮਾਨਵਤਾ ਨੂੰ ਪਿਆਰ ਕਰਨ ਵਾਲੇ ਬੰਦੇ, ਜਿੰਨੇ ਵੀ ਬੰਦੇ ਨੇ, ਪਹਿਲਾਂ ਤਾਂ ਇਸ ਮੁੰਡੇ ਦਾ ਪਹਿਲਾਂ ਸਾਥ ਦਿਓ, ਇਸ ਮੁੰਡੇ ਨੂੰ ਕਿਸੇ ਵਧੀਆ ਜਗ੍ਹਾ ਦੇ ਵਿੱਚ ਇਹਦਾ ਇਲਾਜ ਕਰਵਾਓ। ਦੇਖੋ ਠੀਕ ਆ।
ਮੇਰੇ ਤਾਂ ਜੀ ਬਾਈ ਨੇ। ਮੈਨੂੰ ਕੁੱਟਿਆ, ਮਾਰਿਆ, ਸਮਝਾਇਆ, ਫਿਰ ਉਹਨਾਂ ਨੇ ਮੈਨੂੰ ਜਿੰਮ ਲਵਾਇਆ।
ਠੀਕ ਆ।
ਤਾਂ ਜਾ ਕੇ ਮੇਰੀ ਹਾਲਤ ਹੁਣ ਥੋੜ੍ਹੀ ਸੈੱਟ ਹੋਈ ਹੈ ਜੀ।
ਜਿੰਮ ਲੱਗਿਆ ਹੋਇਆ?
ਹਾਂ, ਹੁਣ ਜਿੰਮ ਲੱਗਿਆ ਹੋਇਆ ਜੀ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਕੰਮਾਂ ਤੋਂ ਜਮੇ ਦੂਰ ਹੈ ਜੀ।
ਪਹਿਲਾਂ ਨਸ਼ਾ ਕਰਦੇ।
ਪਹਿਲਾਂ ਨਸ਼ਾ ਕਰਦੇ ਸੀਗੇ ਖੁੱਲ੍ਹਾ, ਤਾਂ ਹੀ ਤਾਂ ਦੱਸਦਾ ਜੀ, ਸ਼ਰੇਆਮ ਵੇਚਦੇ ਨੇ, ਖੁੱਲ੍ਹਾ ਵੇਚਦੇ ਨੇ ਜੀ ਇਹ, ਜੋ ਮਰਜ਼ੀ ਲੈ ਲਓ, ਪੈਸੇ ਦੋ, ਅਗਲਾ ਕਹਿੰਦਾ ਜੋ
ਅੱਛਾ, ਮੈਂ ਕਾਕੇ ਵੈਸੇ ਮੈਨੂੰ ਨਹੀਂ ਪਤਾ ਹੈਗਾ ਵੀ ਆਪਣੇ ਮਹੱਲੇ ਚੋਂ ਕਿੰਨੇ ਕੁ ਮੁੰਡੇ ਨਸ਼ਾ ਕਰਦੇ ਨੇ ਇਹ, ਤੂੰ ਐਂ ਦੱਸ ਦੇ।
ਜੀ 15-20 ਜਣੇ ਜੀ।
ਆਪਣੇ ਮਹੱਲੇ ਚੋਂ? ਆਪਣੇ ਮਹੱਲੇ ਵੇਚਦੇ?
ਵੇਚਦੇ ਤਾਂ ਨਹੀਂ ਆਪਾਂ ਨੂੰ ਪਤਾ ਜੀ, ਦੇਖੋ, ਮੈਂ ਤਾਂ ਬੰਗਾਲਾ ਬਸਤੀ ਚੋਂ ਹੀ ਲੈਂਦੇ ਹਾਂ।
ਬੰਗਾਲਾ ਬਸਤੀ ਚੋਂ।
ਬਾਈ ਜੀ,
ਜਾਣੀ ਬਾਈ ਸਾਡੇ ਵਾਲਮੀਕ ਮਹੱਲੇ ਦੇ ਵਿੱਚੋਂ ਪੀਣ ਵਾਲੇ ਹੀ ਨੇ, ਵੇਚਣ ਵਾਲੇ ਨਹੀਂ ਹੈਗੇ।
ਉਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਮੁੰਡੇ ਉਰੋਂ ਪਤਾ ਨਹੀਂ ਕਿੱਥੋਂ ਕਿੱਥੋਂ ਮੁੰਡੇ ਆਉਂਦੇ ਨੇ, ਬਾਕੀ ਇਹ ਤੋਂ ਪਤਾ ਕਰੋ ਜੀ ਸਾਰਾ ਕੁਝ।
ਵੇਚਣ ਵਾਲਾ ਕੋਈ ਨਹੀਂ, ਪੀਣ ਵਾਲੀ। ਇਹਨੇ ਬੰਦੇ ਦੇ ਇਹਨੂੰ ਪਤਾ।
ਪੁੱਤ, ਤੈਨੂੰ ਤਾਂ ਪਤਾ ਹੋਣਾ ਵੀ ਕਿੱਥੋਂ ਕਿੱਥੋਂ ਤੱਕ ਦੇ ਮੁੰਡੇ ਆਉਂਦੇ ਨੇ। ਵੈਸੇ ਸਾਨੂੰ ਕਹਿੰਦੇ ਨੇ ਵੀ 50 ਕਿਲੋਮੀਟਰ ਦੇ ਏਰੀਏ ਤੱਕ ਦੇ ਬੰਦੇ ਆਉਂਦੇ ਨੇ।
ਆਉਂਦੇ ਨੇ।
ਬਸੀ ਤੋਂ ਆਉਂਦੇ ਨੇ ਜੀ, ਫਤਿਹਗੜ੍ਹ ਤੋਂ ਆਉਂਦੇ ਨੇ ਜੀ, ਸਰਹਿੰਦ ਤੋਂ ਆਉਂਦੇ ਨੇ ਜੀ, ਖੰਨੇ ਤੋਂ ਆਉਂਦੇ ਨੇ ਜੀ, ਲਹੇੜੀ ਤੋਂ ਆਉਂਦੇ ਨੇ ਜੀ, ਬਹੁਤ ਦੂਰ ਦੂਰ ਤੋਂ ਬੰਦੇ ਆਉਂਦੇ ਨੇ ਜੀ।
ਹੈਂ?
50 ਕਿਲੋਮੀਟਰ, 100 ਕਿਲੋਮੀਟਰ ਦੂਰ ਦੂਰ ਤੋਂ ਬੰਦੇ ਆਉਂਦੇ ਨੇ।
ਨਹੀਂ, ਇਹਨਾਂ ਕੋਲ ਇੰਨਾ ਮਾਲ ਇਹ ਸਾਲਾ ਪਾਕਿਸਤਾਨ ਚੋਂ ਲਿਆਂਦੇ ਨੇ ਇਹ?
ਪਾਕਿਸਤਾਨ ਤੋਂ ਹੀ ਆਉਂਦਾ ਜੀ, ਹੋਰ ਕਿੱਥੋਂ ਆਉਣਾ ਹੈ?
ਇਹਨਾਂ ਦੇ ਲਿੰਕ ਪਾਕਿਸਤਾਨ ਵਾਲਿਆਂ ਨਾਲ ਨੇ।
ਹੈਗੇ ਨੇ ਜੀ।
ਲਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ, ਆਹ ਮੁੰਡੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜੇ ਕੱਲ੍ਹ ਨੂੰ ਇਸ ਮੁੰਡੇ ਨੂੰ ਕੁਝ ਹੁੰਦਾ।
ਦੇਖ ਤਾਂ ਲਓ ਜੀ, ਉਮਰ ਕਿੰਨੀ ਕੁ ਜੀ ਇਹਦੀ।
ਦੇਖੋ, ਆਹ ਗਰੀਬ ਮੁੰਡਾ ਵਿਚਾਰਾ। ਤੇ ਜਿਹੜੇ ਵੀ ਮਾਨਵਤਾ ਦੇ ਪ੍ਰਤੀਕ ਨੇ ਬੰਦੇ, ਜਿਹੜੇ ਕਹਿੰਦੇ ਨੇ ਵੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਨੇ। ਇੱਕ ਮਹੀਨਾ ਹੋ ਗਿਆ ਆਹੀ ਕੱਪੜੇ ਪਾਏ ਨੂੰ ਜੀ ਬੰਦੇ ਦੇ। ਦੇਖੋ, ਘਰ-ਬਾਰ ਹੈ ਨਹੀਂ ਤੇਰਾ?
ਘਰ-ਬਾਰ ਹੈਗਾ ਜੀ।
ਫੇਰ ਉੱਥੇ ਨਹੀਂ ਜਾਂਦਾ ਤੂੰ?
ਜਾਂਦਾ ਜੀ।
ਫੇਰ?
ਘਰਦੇ ਕਹਿੰਦੇ ਨੇ ਵੀ ਤੂੰ ਨਸ਼ੇ ਕਰਦਾ, ਇਹ ਕਰਦਾ।
ਅੱਛਾ, ਘਰ ਦੇ ਬਈ ਥੋੜ੍ਹਾ ਜਿਹਾ ਨਸ਼ਿਆਂ ਕਰਕੇ ਇਹਨੂੰ ਕੱਢਿਆ ਹੋਇਆ ਘਰ ਤੋਂ ਬਾਹਰ, ਕਦੇ ਕਦੇ ਚਲੇ ਜਾਂਦਾ, ਕਦੇ ਕਦੇ ਨਹੀਂ, ਹੈਂ?
ਖੌਫ ਇਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਗਾ ਜੀ।
ਅੱਛਾ।
ਖੌਫ ਇਹਨਾਂ ਨੂੰ ਕੋਈ ਚੀਜ਼ ਦਾ ਨਹੀਂ। ਇਹ ਤਾਂ ਜੋ ਕੋਈ ਉਰੇ ਰੇਡ ਵੀ ਪੈਂਦੀ ਹੈ, ਜੋ ਕੋਈ ਮੁਲਾਜ਼ਮ ਵੀ ਆਂਦਾ, ਆ ਕੇ ਉਰੋਂ ਚਲ ਜਾਂਦੇ ਨੇ ਚੈਕਿੰਗ ਚੁਕਿੰਗ ਕਰਕੇ। ਇਹਨਾਂ ਦਾ ਕੰਮ ਕੀ ਹੈ ਜੀ, ਇਹਨਾਂ ਨੇ ਫੇਰ ਵੇਚਣਾ ਸਟਾਰਟ ਕਰ ਦੇਣਾ।
ਜਦੇ ਇਹਨਾਂ ਨੂੰ ਖਬਰ ਇਹਨਾਂ ਨੂੰ ਤਾਂ ਆਉਂਦੀ ਹੈ ਜੀ, ਇੱਕ ਤਾਂ ਇਹਨਾਂ ਨੇ ਮੋੜ ਤੇ ਬਿਠਾਏ ਹੋਏ ਨੇ ਜੀ, ਇੱਕ ਇੱਧਰਲੇ ਮੋੜ ਤੇ ਬੈਠਾ, ਇੱਕ ਬੱਸ ਸਟੈਂਡ ਤੇ ਬੈਠਾ, ਐਵੇਂ ਆ ਜੀ।
ਯਾਰ, ਇਹਨਾਂ ਨੂੰ ਖਬਰ ਕਿੱਥੋਂ ਆ ਜਾਂਦੀ ਹੈ? ਅੱਛਾ, ਬੱਸ ਅੱਡੇ ਤੱਕ ਬੰਦੇ ਬਿਠਾਏ ਹੋਏ ਨੇ?
ਬੱਸ ਅੱਡੇ ਤੱਕ ਬੰਦੇ ਬਿਠਾਏ ਹੋਏ ਆ। ਜੋ ਉੱਧਰੋਂ ਕੋਈ ਆਂਦਾ, ਇਹਨਾਂ ਨੂੰ ਪਹਿਲਾਂ ਹੀ ਸੂਹ ਹੋ ਜਾਂਦੀ ਹੈ ਕੋਈ ਆ ਗਿਆ, ਜਦੇ ਇਹ ਸਮਾਨ ਲੁਕੋ ਦਿੰਦੇ ਨੇ ਜੀ।
ਅੱਛਾ।
ਇਹ ਤਾਂ ਜੀ ਬੰਦ ਹੋਣਾ ਚਾਹੀਦਾ ਜੀ। ਜਦ ਤੱਕ ਬੰਦ ਨਹੀਂ ਹੁੰਦਾ, ਆਪਣੇ ਪੰਜਾਬ ਦੇ ਮੁੰਡੇ ਤਾਂ ਖਤਮ ਨੇ ਜੀ। ਉਰੇ ਹੁਣ ਤੁਸੀਂ ਐਂ ਦੱਸੋ ਜੀ, ਖੁੱਲ੍ਹਾ ਚਿੱਟਾ ਵਿਕਦਾ ਜੀ, ਖੁੱਲ੍ਹਾ ਸ਼ਰੇਆਮ ਵੇਚਦੇ ਨੇ।
ਇਹੀ ਸ਼ਾਸਤਰੀ ਨਗਰ ਵਿਕ ਰਿਹਾ ਹੁੰਦਾ ਵੀ।
ਇੱਧਰ ਨੂੰ ਇੱਕ ਮਿੰਟ, ਇੱਕ ਮਿੰਟ, ਇੱਧਰ ਨੂੰ ਆ ਜਾਓ ਤਿੰਨੇ ਜਣੇ।
ਜੇ ਆਹੀ ਚੀਜ਼ ਸ਼ਾਸਤਰੀ ਨਗਰ
ਬਾਈ, ਮੈਨੂੰ ਐਂ ਦੱਸੋ, ਮੈਂ ਚਾਹੁੰਦਾ ਵੀ ਉਰੇ ਖਾਲਸੇ ਦਾ ਰਾਜ ਹੋਣਾ ਚਾਹੀਦਾ।
ਖਾਲਸਾ ਰਾਜ ਕਰੇ ਜੀ।
ਹੋਣਾ ਚਾਹੀਦਾ ਕਿ ਨਹੀਂ? ਮੈਨੂੰ ਉਮੀਦ ਆ ਜਿੱਦਣ ਉਰੇ ਖਾਲਸੇ ਦਾ ਰਾਜ ਆ ਗਿਆ, ਠੀਕ ਆ, ਵੀ ਉਰੇ ਤਾਂ ਮੇਰਾ ਖਿਆਲ ਆ ਵੀ ਸਾਰਾ ਕੁਝ ਸਹੀ ਹੋ ਜਾਊਗਾ।
ਬਿਲਕੁਲ ਸਹੀ ਹੋ ਜਾਊਗਾ। ਅਸੀਂ ਖੁਦ ਖਾਲਸੇ ਦੀ ਸਪੋਰਟ ਚ ਆਂ ਜੀ, ਅਸੀਂ ਹਮੇਸ਼ਾ ਖਾਲਸੇ ਨਾਲ ਹੀ ਜੁੜ ਕੇ ਰਹਿਣਾ ਚਾਹੁੰਦੇ ਹਾਂ।
ਦੇਖੋ, ਆਪਾਂ ਦੇਖੋ, ਮੈਨੂੰ ਵੀ 6 ਮਹੀਨੇ ਹੋ ਗਏ ਨੇ ਬੋਲਦੇ ਨੂੰ, ਹਲੇ ਤੱਕ ਪ੍ਰਸ਼ਾਸਨ ਨੇ ਕੋਈ ਜ਼ਿਆਦਾ ਵੀ ਆਪਾਂ ਕਹਿ ਦਈਏ ਵੀ ਚਿੱਟਾ ਉਰੇ ਤੱਕ ਜੜ੍ਹਾਂ ਤੋਂ ਬੰਦ ਨਹੀਂ ਹੋਇਆ ਹੈਗਾ।
ਮਹਾਰਾਜ, ਵੱਧਦਾ ਹੀ ਜਾ ਰਿਹਾ, ਘਟ ਨਹੀਂ ਰਿਹਾ ਜੀ।
ਲਓ ਜੀ।
ਵਧੂਗਾ ਵੀਰੇ।
ਠੀਕ ਆ, ਜੇ ਉਰੇ ਕਾਕਾ ਜੀ ਖਾਲਸੇ ਦਾ ਰਾਜ ਆ ਗਿਆ,
ਦੁਬਾਰਾ ਵੇਚਣ ਲੱਗ ਜਾਂਦੇ ਨੇ।
ਜੇ ਤੁਹਾਨੂੰ ਬਾਈ ਇੱਕ ਪੁੱਛਣਾ ਚਾਹੁੰਦਾ।
ਜੀ ਨੇ ਵੀ ਜ਼ਿਆਦਾ ਕਹਿੰਦਾ, ਉਹਨੂੰ ਚੱਕ ਕੇ ਲੈ ਕਹਿੰਦਾ, ਫੇਰ ਵੇਚੀ ਜਾਂਦੇ ਨੇ।
ਉਹ ਖਾ ਕੇ ਥੱਲੇ ਜਾਂਦੇ, ਫਿਰ ਵੇਚੀ ਜਾਂਦੇ, ਖਾ ਕੇ ਥੱਲੇ ਜਾਂਦੇ।
ਕਿਵੇਂ ਬਾਬਾ ਜੀ?
ਜੈ ਜੈਕਾਰ ਕਰਸੈ, ਗੁਰੂ ਮਹਾਰਾਜ ਰੰਗ ਭਾਗ ਲਾਸੈ ਬਾਲਾ ਜੀ।
ਚੜ੍ਹਦੀ ਕਲਾ। ਬਾਬਾ ਜੀ, ਕੀ ਕਹਿ ਰਹੇ ਹੋ?
ਚਿੱਟੇ ਵਾਲੋਂ ਦਾ ਕੀ ਬਾਊ ਜੀ, बुरे हाल है, आजकल के नौजवान टीके लगा लगा के खत्म हो रहे हैं।
ਨਹੀਂ, ਤੁਸੀਂ ਵੇਚਣ ਵਾਲਿਆਂ ਦੀ ਗੱਲ ਕਰਦੇ ਸੀ।
वो चिट्टा पी पी के खत्म है, उठा के ले जांदे, फिर बेचने लग
ਬਾਬਾ ਜੀ, ਜਿਹੜੇ ਵੇਚਣ ਵਾਲਿਆਂ ਦੀ ਗੱਲ ਕਰਦੇ ਸੀ ਤੁਸੀਂ?
ਵੇਚਣ ਵਾਲੇ ਦੀ ਗੱਲ ਐਵੇਂ ਕਰਦਾ, ਹੁਣ ਤੋਂ ਵੇਚਣ ਲੱਗ ਜਾਂਦੇ, ਫਿਰ ਉਹ ਪੁਲਿਸ ਵਾਲੇ ਆ ਜਾਂਦੇ, ਫਿਰ ਚੁੱਪਚਾਪ ਹੋ ਜਾਂਦੇ ਆ, ਉਹ ਫਿਰ ਚਲੇ ਜਾਂਦੇ, ਫਿਰ ਵਜੋਂ ਇੱਕ ਬੰਦੇ ਨੂੰ ਬੰਦ ਕਰ ਦੇਗਾ, ਦੂਜਾ ਬੰਦਾ ਫਿਰ ਵੇਚਣ ਲੱਗ ਜੂਗਾ, ਉਹੀ ਪੈਸੇ ਇਕੱਠੇ ਕਰਕੇ ਉਹਨੂੰ ਛੁਡਾ ਲੂਗਾ ਮਿੰਟਾਂ 'ਚ।
ਜੋ ਕੋਈ ਇਹਨਾਂ ਦੇ ਖਿਲਾਫ ਬੋਲਦਾ ਜਾਂ ਇਹਨਾਂ ਦੇ ਕੋਈ ਵਿਰੁੱਧ ਬੋਲਦਾ, ਫਿਰ ਉਹਨੂੰ ਕੁੱਟਣ ਦੀਆਂ ਧਮਕੀਆਂ ਦਿੰਦੇ ਨੇ ਵੀ ਅਸੀਂ ਕੁੱਟਾਂਗੇ, ਇਹ ਕਰਾਂਗੇ,
ਫਲਾਣਾ ਕਰਾਂਗੇ, ਤੇਰਾ ਮਰਡਰ ਕਰ ਦੇਂਗੇ, ਤੇਰਾ ਉਹ ਚਾਕੂ ਛੁਰੀਆਂ ਮਾਰ ਦੇਂਗੇ, ਤੈਨੂੰ ਗੋਲੀ ਮਾਰ ਦੇਂਗੇ। ਅਗਲੇ ਐਵੇਂ ਕਹਿੰਦੇ ਆ, ਅਗਲੇ ਦੋ ਨੰਬਰ ਦਾ ਕੰਮ ਹੈ ਅਗਲੇ ਦਾ।
ਲਓ ਜੀ, ਮੈਂ ਹੁਣ ਪਹਿਲਾਂ ਤਾਂ ਮੈਂ ਪੰਥ ਨੂੰ ਬੇਨਤੀ ਨਹੀਂ ਸੀ ਕੀਤੀ, ਤੇ ਮੈਂ ਪੰਜਾਬ ਦੇ ਪੂਰੇ ਪੰਥ ਨੂੰ ਬੇਨਤੀ ਕਰਦਾ ਵੀ ਸਾਡੇ ਮਾਸਟਰ ਕਲੋਨੀ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਿੱਚ ਇੱਕ ਵਾਰ ਗੇੜਾ ਜ਼ਰੂਰ ਮਾਰੋ ਜੀ।
ਬੱਸ ਸਟੈਂਡ ਦੇ ਲਾਗੇ।
ਬੱਸ ਸਟੈਂਡ ਦੇ ਨਾਲ ਢੇਹਾ ਬਸਤੀ ਮਾਸਟਰ ਕਲੋਨੀ ਮੁਹੱਲਾ ਜੀ ਆਪਣਾ, ਵਾਲਮੀਕ ਮੁਹੱਲਾ, ਉੱਥੇ ਇੱਕ ਵਾਰ ਜ਼ਰੂਰ ਆਇਓ ਜੀ। ਪੂਰੇ ਪੰਥ ਨੂੰ ਮੈਂ ਬੇਨਤੀ ਕਰਦਾ ਜੀ, ਫੌਜਾਂ ਨੂੰ ਬੇਨਤੀ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।